ਬਾਜੀ ਲਾਉਣ ਵਾਲਾ ਸਰਦਾਰ ਡੱਲੇਵਾਲ, ਸਰਦਾਰ ਜਗਜੀਤ ਸਿੰਘ ਡੱਲੇਵਾਲ।
ਪਿਛਲੇ ਲੰਬੇ ਸਮੇਂ ਤੋਂ ਕਿਸਾਨੀ ਮੰਗਾਂ ਤੇ ਕਿਸਾਨੀ ਹੱਕਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਮਨਵਾ ਕੇ ਕੇਂਦਰ ਸਰਕਾਰ ਵੱਲੋਂ ਲਾਗੂ ਨਾ ਕਰਨ ਦੇ ਵਿਰੋਧ ਵਜੋਂ ਕੁਝ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਵਰਤਨ ਤੇ ਬੈਠਣ ਦੇ ਬਾਵਜੂਦ ਸਰਕਾਰ ਦਾ ਇਸ ਪ੍ਰਤੀ ਕੋਈ ਧਿਆਨ ਨਾ ਜਾਣ ਤੇ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚਿਆਂ ਵੱਲੋਂ ਪੰਜਾਬ ਭਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਜੋਂ ਅੱਜ ਕਸਬਾ ਮੱਲਾਂਵਾਲਾ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਟਬੁੱਢਾ ਦੇ ਆਗੂਆਂ ਵੱਲੋਂ ਵੀ ਰੋਸ ਪ੍ਰਦਰਸ਼ਨ ਤੇ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਤੇ ਰੋਸ ਲਾਉਂਦੇ ਹੋਏ ਉਹਨਾਂ ਕਿਹਾ ਕਿ ਸਰਕਾਰਾਂ ਦਾ ਇਸ ਪ੍ਰਤੀ ਕੋਈ ਵੀ ਧਿਆਨ ਨਹੀਂ। ਇਸ ਬਾਰੇ ਹੋਰ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਕਿਸਾਨਾਂ ਤੋਂ।
ਕੀ ਨਾਮ ਆਪਣਾ ਜੀ?
ਨਿਸ਼ਾਨਦੀਪ ਸਿੰਘ ਬੰਡਾਲਾ ਜੀ, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਕਿਹੜੇ ਸਬੰਧ ਵਿੱਚ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਤੁਸੀਂ ਪੁਤਲਾ ਫੂਕਿਆ ਵਾ?
ਤੁਹਾਨੂੰ ਪਤਾ ਹੈ ਕਿ ਪਿਛਲੇ 10 ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਆਪਣੇ ਦੋ ਮੋਰਚੇ ਚੱਲ ਰਹੇ ਆ ਕਿਸਾਨੀ ਪ੍ਰਤੀ ਕੇਂਦਰ ਸਰਕਾਰ ਦੇ ਵਿਰੋਧ ਵਿੱਚ, ਪਰ ਉਸ ਨੂੰ ਕੋਈ ਵੀ ਸਰਕਾਰ ਨੇ ਸੀਰੀਅਸ ਨਹੀਂ ਲਿਆ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸੋਚਿਆ ਵਾ ਵੀ ਬਗਾਨੇ ਪੁੱਤ ਮਰਾਉਣ ਦਾ ਕੋਈ ਫਾਇਦਾ ਨਹੀਂ, ਹੁਣ ਅਸੀਂ ਸਿਰ ਧੜ ਦੀ ਬਾਜੀ ਆਪ ਲਾਵਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ 26 ਤਰੀਕ ਨੂੰ ਭੁੱਖ ਹੜਤਾਲ ਕਹਿ ਲਓ ਚਾਹੇ ਮਰਨ ਵਰਤ ਕਹਿ ਲਓ, ਉਹ ਬੈਠੇ ਸਨ। ਅੱਜ ਪੂਰੇ 18 ਦਿਨ ਹੋ ਗਏ ਆ, ਉਹਨਾਂ ਦਾ ਲਗਭਗ 10 ਤੋਂ 15 ਕਿਲੋ weight ਘਟ ਚੁੱਕਾ ਵਾ। ਦੋਵੇਂ ਕਿਡਨੀਆਂ ਵੀ ਜੋ ਉਹਨਾਂ ਦੀਆਂ ਡੈਮੇਜ ਆ, ਕੈਂਸਰ ਦੇ ਉਹ ਮਰੀਜ਼ ਆ, ਪਰ ਇੰਨੀ ਸਿਹਤ ਉਹਨਾਂ ਦੀ ਡਾਊਨ ਹੋਣ ਦੇ ਬਾਵਜੂਦ ਵੀ ਸਰਕਾਰ ਦੇ ਕੋਈ ਕੰਨ ਤੇ ਲਾ ਲਓ ਕਿ ਜੂੰ ਨਹੀਂ ਸਰਕੀ, ਕੋਈ ਸੀਰੀਅਸ ਨਹੀਂ ਲੈ ਰਹੀ। ਉਹਨਾਂ ਨੂੰ ਜਗਾਉਣ ਖਾਤਰ, ਇੱਕ ਲੋਕਾਂ ਦਾ ਏਕਾ ਵਿਖਾਉਣ ਦੇ ਖਾਤਰ ਇਹ ਜੋ ਅੱਜ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ, ਮੁਹੱਲਿਆਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕੋਈ ਪਹੁੰਚ ਕਰ ਸਕਦਾ ਵਾ, ਆਪਣੇ ਨੇੜੇ ਪਹੁੰਚ ਕੇ ਇਹ ਪੁਤਲੇ ਫੂਕਣ ਦਾ ਪ੍ਰੋਗਰਾਮ ਅੱਜ ਜਥੇਬੰਦੀ ਵੱਲੋਂ ਬਣਾਇਆ ਗਿਆ।
ਇਹ ਕਿੰਨੀਆਂ ਥਾਵਾਂ ਤੇ ਕੀਤਾ ਗਿਆ ਜੀ?
ਇਹ ਪੂਰੇ ਵੈਸੇ ਤਾਂ ਦੇਸ਼ ਦਾ ਹੀ ਆ, ਬਾਕੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਜਥੇਬੰਦੀਆਂ ਦਾ, ਜਿਹੜੀ ਜਥੇਬੰਦੀ ਦਾ ਕਾਡਰ ਆ, ਜਿਵੇਂ ਸਾਡਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਇੱਥੇ ਕਾਡਰ ਹੈਗਾ ਵਾ, ਇੱਥੇ ਸਾਡੀ ਡਿਊਟੀ ਲੱਗੀ ਆ, ਇੱਥੇ ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਵੱਲੋਂ ਅਸੀਂ ਇਹ ਪੁਤਲਾ ਫੂਕਿਆ ਵਾ।